ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਜਥੇਬੰਦੀਆਂ ਨੂੰ ਹੈਰਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਗੱਲ ਕਰਦੇ ਹਾਂ ਬਠਿੰਡਾ ਵਿੱਚ ਕਿਸਾਨਾਂ ਨੇ NIA ਦੇ ਅਧਿਕਾਰੀਆਂ ਨੂੰ ਰੋਕਿਆ। ਜੀ ਹਾਂ, ਬੀਕੇਯੂ ਕ੍ਰਾਂਤੀਕਾਰੀ ਦੀ ਮਹਿਲਾ ਆਗੂ ਦੇ ਘਰ ਇੱਥੇ ਰੇਡ ਚੱਲ ਰਹੀ ਸੀ ਤੇ ਇੱਥੇ NIA ਦੇ ਅਧਿਕਾਰੀਆਂ ਨੂੰ ਬਠਿੰਡਾ ਦੇ ਵਿੱਚ ਕਿਸਾਨਾਂ ਨੇ ਰੋਕ ਦਿੱਤਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਰੇਡ ਦਾ ਕਾਰਨ ਨਹੀਂ ਦੱਸੋਗੇ, ਜਾਣ ਨਹੀਂ ਦੇਵਾਂਗੇ। ਸੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਠਿੰਡਾ ਵਿੱਚ, ਜਿਸ ਤਰ੍ਹਾਂ ਦੇ ਨਾਲ ਇੱਥੇ NIA ਦੇ ਅਧਿਕਾਰੀ ਪਹੁੰਚੇ ਨੇ। ਸੋ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਰੇਡ ਦਾ ਕੀ ਕਾਰਨ ਹੈ ਇਹ ਨਹੀਂ ਦੱਸੋਗੇ, ਜਾਣ ਨਹੀਂ ਦਿੱਤਾ ਜਾਏਗਾ। ਪਿੰਡ ਰਾਮਪੁਰਾ ਦੇ ਸਰਾਭਾ ਨਗਰ ਵਿੱਚ ਪੁਲਿਸ ਫੋਰਸ ਵੀ ਤੈਨਾਤ ਕੀਤੀ ਗਈ ਹੈ। ਕਿਸਾਨਾਂ ਨੇ ਪੁਲਿਸ ਦੀ ਗੱਡੀ ਘੇਰ ਕੇ ਇੱਥੇ ਧਰਨਾ ਲਗਾਇਆ। ਸੋ ਇਹ ਤਸਵੀਰਾਂ ਐਕਸਕਲੂਸਿਵ ਤੁਸੀਂ PTC News ਤੇ ਵੇਖ ਰਹੇ ਹੋ, ਜਿੱਥੇ ਬਠਿੰਡਾ ਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ ਦੀ ਮਹਿਲਾ ਆਗੂ ਦੇ ਘਰ ਰੇਡ ਕਰਨ ਦੇ ਲਈ ਟੀਮ ਪਹੁੰਚੀ ਹੈ ਔਰ ਜਦੋਂ ਇੱਥੇ ਟੀਮ ਪਹੁੰਚੀ ਹੈ ਤਾਂ ਤਮਾਮ ਜਿਹੜੇ ਨੇ ਕਿਸਾਨ ਇਕੱਠੇ ਹੋਏ ਨੇ, ਜਿਨ੍ਹਾਂ ਨੇ ਇੱਥੇ ਅਧਿਕਾਰੀਆਂ ਨੂੰ ਫਿਲਹਾਲ ਰੋਕ ਲਿਆ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ, ਪਿੰਡ ਰਾਮਪੁਰਾ ਦੇ ਸਰਾਭਾ ਨਗਰ ਵਿੱਚ ਜਿਸ ਤਰ੍ਹਾਂ ਪੁਲਿਸ ਫੋਰਸ ਦੀ ਤੈਨਾਤੀ ਵੀ ਕੀਤੀ ਗਈ ਹੈ, ਕਿ ਇਹਨਾਂ ਅਧਿਕਾਰੀਆਂ ਨੂੰ ਤਦ ਤੱਕ ਜਾਣ ਨਹੀਂ ਦਿੱਤਾ ਜਾਏਗਾ ਜਦ ਤੱਕ ਕਿ ਇੱਥੇ ਰੇਡ ਦਾ ਕਾਰਨ ਨਹੀਂ ਦੱਸਿਆ ਜਾਂਦਾ। ਇਸ ਨੂੰ ਲੈ ਕੇ ਫਿਲਹਾਲ ਜਿਹੜੀ ਹੈ ਸਥਿਤੀ ਤਣਾਅਪੂਰਨ ਬਣੀ ਹੈ। ਸੋ ਇਹ ਤਸਵੀਰਾਂ ਐਕਸਕਲੂਸਿਵ ਦੇਖ ਰਹੇ ਹੋ ਬਠਿੰਡਾ ਤੋਂ, ਜਿੱਥੇ ਕਿਸਾਨਾਂ ਨੇ NIA ਦੇ ਅਧਿਕਾਰੀਆਂ ਨੂੰ ਹੀ ਇੱਥੇ ਰੋਕ ਦਿੱਤਾ ਹੈ। ਉਹਨਾਂ ਤੋਂ ਇਹ ਸਪਸ਼ਟੀਕਰਨ ਮੰਗਿਆ ਜਾ ਰਿਹਾ ਹੈ ਕਿ ਆਖਿਰ ਕਿਸ ਆਧਾਰ ਤੇ ਔਰ ਕਿਉਂ ਇੱਥੇ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਕਿਸਾਨਾਂ ਨੇ ਪੁਲਿਸ ਦੀ ਗੱਡੀ ਰੋਕ ਕੇ ਇੱਥੇ ਧਰਨਾ ਲਗਾ ਦਿੱਤਾ ਹੈ, ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਬਠਿੰਡਾ ਦੀ ਇਹ ਤਸਵੀਰ ਹੈ ਜਿੱਥੇ ਪੁਲਿਸ ਫੋਰਸ ਵੀ ਤੈਨਾਤ ਕੀਤੀ ਗਈ ਹੈ। ਪਿੰਡ ਰਾਮਪੁਰਾ ਦੇ ਸਰਾਭਾ ਨਗਰ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ। ਬੀਕੇਯੂ ਕ੍ਰਾਂਤੀਕਾਰੀ ਮਹਿਲਾ ਆਗੂ ਦੇ ਘਰ ਇੱਥੇ ਪੁਲਿਸ ਜਿਹੜੀ NIA ਦੀ ਟੀਮ ਪਹੁੰਚੀ ਹੈ, ਜਿਨ੍ਹਾਂ ਵੱਲੋਂ ਰੇਡ ਕੀਤੀ ਗਈ ਹੈ। ਫਿਲਹਾਲ ਇੱਥੇ ਅਧਿਕਾਰੀਆਂ ਨੂੰ ਰੋਕ ਦਿੱਤਾ ਗਿਆ।
ਇਹ ਲਖਨਊ ਦੀ ਪੁਲਿਸ ਹੈ।
ਲਖਨਊ ਦੀ ਹੈ?
ਹਾਂ, ਦੱਸ ਕੁਛ ਨਹੀਂ ਰਹੇ।
ਆਰਬੀਆਈ ਵਾਲਿਆਂ ਦੀ ਗੱਡੀ ਹੈ ਜੀ। ਨਹੀਂ ਨਹੀਂ, ਖੜੋ ਇੱਥੇ, ਉਹਨਾਂ ਕਰਦੇ ਆ ਗੱਲ ਤੋਂ।
ਸਾਡੀ ਸੂਬੇ ਦੀ ਜਨਰਲ ਸਕੱਤਰ ਹੈ, ਸਾਨੂੰ ਵੀ ਹੁਣ ਫੋਨ ਆਏ ਆ, ਅਸੀਂ ਵੀ ਆਪਦੇ ਆਪਦੇ ਪਿੰਡਾਂ ਤੋਂ ਭੱਜ ਕੇ ਆਏ ਆ ਵੀ ਅਸੀਂ ਗੱਲ ਪੁੱਛਣਾ ਚਾਹੁੰਦੇ ਆ। ਮੁਲਾਜ਼ਮ ਖੜੇ ਆ, ਇਹਨਾਂ ਨੂੰ ਵੀ ਨਹੀਂ ਕੋਈ ਗੱਲ ਦਾ ਪਤਾ ਵੀ ਕ- ਕੀ ਮਤਲਬ ਅ, ਰੇਡ ਕਾਹਦੇ ਪਿੱਛੇ ਹੈ। ਵੀ ਜੇ ਅਸੀਂ ਜਥੇਬੰਦੀਆਂ ਵਾਲੇ ਏਡੇ ਹੀ ਬੁਰੇ ਲੱਗਦੇ ਆ, ਜੇ ਅਸੀਂ ਮਤਲਬ ਜਥੇਬੰਦੀਆਂ ਵਾਲੇ ਇਹਨਾਂ ਨੂੰ ਸਰਕਾਰ ਨੂੰ ਰੜਕਦੇ ਆ, ਤਾਂ ਊਂ ਹੀ ਫੜ ਕੇ ਤੁਸੀਂ ਜੇਲ੍ਹਾਂ 'ਚ ਠੋਕੋ। ਪਰ ਆਹ ਜਿਹੜਾ ਕੋਈ ਅ, ਏਜੰਸੀਆਂ ਦੇ ਨਾਂ ਤੇ ਕਿਸੇ ਨੂੰ ਪਰੇਸ਼ਾਨ ਕਰਨਾ, ਕਿਸੇ ਦੇ ਘਰੇ ਆ ਕੇ ਮਤਲਬ ਜ਼ਬਰਦਸਤੀ ਆਸ ਗੁਆਂਢ ਨੂੰ, ਜਾਂ ਕੋਈ ਇੱਥੋਂ ਦਾ ਲੋਕਲ ਅਧਿਕਾਰੀ ਹੈ ਤਾਂ ਦੱਸ ਦੇਣ, ਕਿਉਂਕਿ ਸਾਨੂੰ ਕੀ ਪਤਾ ਮਤਲਬ ਕੌਣ ਕੀ ਕੁਛ ਲੈ ਕੇ ਆਇਆ, ਕੀ ਕੁਛ ਅ, ਕੀਤਾ ਜਾ ਰਿਹਾ ਹੈ। ਇਸ ਲਈ ਜਿੰਨਾ ਚਿਰ ਇਹ ਕੋਈ ਇਹਨਾਂ ਦਾ ਅ, ਸੰਬੰਧਿਤ ਅਧਿਕਾਰੀ ਆ ਕੇ ਬਾਹਰ ਜਵਾਬ ਨਹੀਂ ਦਿੰਦਾ ਤੇ ਓਨਾ ਚਿਰ ਇਹ ਸਾਡਾ ਪ੍ਰਦਰਸ਼ਨ ਜਾਰੀ ਰਹੂ। ਅਸੀਂ ਇਹ ਰਸਤਾ ਰੋਕਾਂਗੇ ਕੋਈ ਨਹੀਂ, ਇੱਥੇ ਜਿਹੜਾ ਕੋਈ ਵੀ ਕੁਛ ਹੋਊਗਾ ਉਹਦੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ।
ਅੱਜ ਰਾਮਪੁਰੇ ਪਿੰਡ ਦੇ ਉੱਤੋਂ ਜਨਰਲ ਸਕੱਤਰ ਭੈਣ ਜੀ, ਉਹਨਾਂ ਦੇ ਜਿਹੜਾ ਪੁਲਿਸ ਦਾ ਛਾਪਾ ਵੱਜਿਆ ਹੋਇਆ, ਇਹ ਪੰਜਾਬ ਦੇ ਜਿਹੜੇ ਹੈਗੇ ਅਧਿਕਾਰੀ, ਉਹ ਮੂਹਰੇ ਖੜੇ ਆ। ਸਾਨੂੰ ਇਸ ਗੱਲ ਬਾਰੇ ਅਸੀਂ ਜਾਣਨਾ ਚਾਹੁੰਦੇ ਆ ਵੀ ਕਿਹੜੇ ਗੱਲ ਤੋਂ ਇਹ ਸਾਡੇ ਜਨਰਲ ਸਕੱਤਰ ਦੇ ਛਾਪਾ ਕਰਿਆ ਹੋਇਆ ਹੈ। ਅੰਦਰ ਪਚਾਸੀ ਸਾਲ ਦੀ ਮਾਈ ਬਿਨਾਂ ਸੇਵਾ ਤੋਂ, ਅੱਜ ਉਹਨੂੰ ਪਲ ਪਲ ਵਾਸਤੇ ਪਾਣੀ ਧਾਣੀ ਦੀ ਲੋੜ ਹੈ। ਉਹਨੇ ਲੈਟਰਿੰਗ ਬਾਥਰੂਮ ਵੀ ਕਰਨੇ ਆ, ਤਾਂ ਸਾਡੀ ਜਿਹੜੀ ਕੋਈ ਸੇਵਾਦਾਰ ਨਹੀਂ ਉਸ ਨੂੰ ਸਾਂਭਣ ਵਾਸਤੇ ਜਾਣ ਵਾਸਤੇ ਅੱਜ ਸਾਡੀ ਇੱਥੋਂ ਤਾਈਂ ਹਾਲਤ ਸਾਡੀਆਂ ਸਰਕਾਰਾਂ ਦੀ ਗਿਰ ਗਈ ਵੀ ਉਸ ਬੀਬੀ ਨੂੰ ਇੱਕ ਸੇਵਾ ਕਰਨ ਵਾਸਤੇ ਲੰਘਣ ਨਹੀਂ ਜਾਣ ਦੇ ਰਹੇ। ਹੋ ਸਕਦਾ ਉਹਦੇ ਕੋਲੋਂ ਕੋਈ ਚੀਜ਼ ਆ, ਤਲਾਸ਼ੀ ਕਰ ਲੈਣ, ਪਰ ਇਹ ਜ਼ਰੂਰੀ ਹੈ ਵੀ ਇੱਕ ਬਿਮਾਰ ਬੰਦਾ ਹੈ, ਅੱਸੀ ਪਚਾਸੀ ਸਾਲ ਦੀ ਉਮਰ ਹੈ, ਉਹਨੂੰ ਸਾਂਭਣ ਵਾਸਤੇ ਕੋਈ ਲੇਡੀ ਜਨਾਨੀ ਜਾ ਰਹੀ ਹੈ ਤਾਂ ਉਹਨੂੰ ਰੋਕਣ ਦਾ ਇਹ ਸਰਕਾਰ ਦਾ ਬਹੁਤ ਘਿਨਾਉਣਾ ਕੰਮ ਹੈ।
ਸੋ ਅੱਜ ਜਿਹੜਾ ਮੋਦੀ ਹਕੂਮਤ ਜਦੋਂ ਸੜਕਾਂ ਬੰਦ ਕਰਕੇ ਪੰਜਾਬ ਦੇ ਅੰਦਰ ਇਹੋ ਜਿਹਾ ਮਾਹੌਲ ਪੈਦਾ ਕੀਤਾ ਜਾ ਰਿਹਾ, ਪੰਜਾਬ ਨੂੰ ਬੇਗਾਨਗੀ ਦਿਖਾਈ ਜਾ ਰਹੀ ਹੈ, ਪੰਜਾਬ ਨੂੰ ਦੇ ਕਿਸਾਨਾਂ ਨੂੰ ਦਿੱਲੀ 'ਚ ਵੜਨ ਤੋਂ ਰੋਕਿਆ ਜਾ ਰਿਹਾ ਹੈ, ਤੇ ਇਹ ਕਿਸਾਨ ਜਥੇਬੰਦੀਆਂ ਤੇ ਇਹ ਸੂਬਾ ਜਨਰਲ ਸਕੱਤਰ ਸੁਖਵਿੰਦਰ ਕੌਰ ਜੋ ਬੀਕੇਯੂ ਕ੍ਰਾਂਤੀ ਸੂਬਾ ਜਨਰਲ ਸਕੱਤਰ ਹੈ, ਉਹ ਅੱਖਾਂ ਦੇ ਵਿੱਚ ਰੜਕਦੀ ਹੈ। ਉਹਨਾਂ ਨੂੰ ਕਿਵੇਂ ਪਿੱਛੇ ਹਟਾਇਆ ਜਾਵੇ, ਉਹਦੀ ਉਹ ਐਨਆਈਏ ਦੀ ਵਰਤੋਂ ਕਰ ਰਹੀ ਹੈ। ਐਨਆਈਏ ਦੀ ਵਰਤੋਂ ਮਤਲਬ ਜਿਹੜਾ ਹੈ ਲੋਕ ਦੁਸ਼ਮਣਾਂ ਦੇ ਲਈ ਨਹੀਂ ਕੀਤੀ ਜਾ ਰਹੀ, ਲੋਕ ਪੱਖੀਆਂ ਦੇ ਲਈ ਕੀਤੀ ਜਾ ਰਹੀ ਹੈ। ਐਨਆਈਏ ਦੀ ਟੀਮ ਹੈ, ਐਨਆਈਏ ਦੀ ਜਿਹੜੀ ਕਾਰਵਾਈ ਸਾਰੀ ਉਹਨਾਂ ਕਰਪਟ ਤੇ ਜਿਹੜੇ ਨਿਕੰਮੇ, ਜਿਹੜੇ ਸਿਰੇ ਦੇ ਲੋਕ ਦੁਸ਼ਮਣ ਹੈ, ਉਹਨਾਂ ਨੂੰ ਮੋਦੀ ਹਕੂਮਤ ਦੀ ਜਿਹੜੀ ਵਾਸ਼ਿੰਗ ਮਸ਼ੀਨ 'ਚ ਪਾ ਕੇ ਸ਼ੁੱਧ ਕਰਨ ਦਾ ਇੱਕ ਸੰਦ ਬਣੀ ਹੋਈ ਹੈ।
ਅੱਜ ਦਾ ਕੀ ਮਾਮਲਾ ਦੱਸਿਆ?
ਅੱਜ ਦਾ ਇਹ ਇਹਨਾਂ ਨੇ ਜੋ ਛਾਪਾ ਮਾਰਿਆ, ਜੋ ਵਕੀਲ ਸਾਹਿਬ ਗਏ ਸੀ, ਕੋਈ ਪੁਰਾਣੇ ਦਸਤਾਵੇਜ਼ ਆ ਜਿਹੜੇ ਉਹ ਉਹਨਾਂ ਨੇ ਇਕੱਠੇ ਕੀਤੇ ਹੋਏ ਆ, ਜੋ ਪਿਛਲੇ ਸਮੇਂ ਦੇ ਵਿੱਚ ਸ਼ਮਸ਼ੇਰ ਸਿੰਘ ਸ਼ੇਰੀ ਨਾਲ ਸੰਬੰਧਿਤ ਹੋਰ ਸੀ, ਉਸ ਮਾਮਲੇ ਦੇ ਵਿੱਚ ਉਹਨਾਂ ਦੇ ਪਤੀ ਹਰਭਿੰਦਰ ਜਲਾਲ ਪਹਿਲਾਂ ਪਿਛਲੇ ਸਮੇਂ 'ਚ ਮਤਲਬ ਕੇਸ ਵੀ ਬਣਿਆ ਸੀ, ਫੜੇ ਵੀ ਗਏ ਸੀ, ਉਹਨਾਂ ਨੇ ਰਿਪਰੈਸ਼ਨ ਵੀ ਚੱਲਿਆ ਤੇ ਉਸ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੂੰ ਮਤਲਬ ਬਰੀ ਹੋ ਗਏ ਸੀ। ਉਹ ਜਿਹੜਾ ਸਾਰਾ ਰਿਕਾਰਡ ਹੈ ਉਹ ਉਹ ਅਦਾਲਤ ਦੇ ਵਿੱਚ ਉਜ਼ਰਦਾਰੀ ਕਰਨ ਤੋਂ ਬਾਅਦ ਜਿਹੜੀ ਇੱਥੋਂ ਦੀ ਪੁਲਿਸ ਨੇ ਉਹਨਾਂ ਨੂੰ ਮੁਹੱਈਆ ਕਰਾਇਆ ਸੀ ਪਿਛਲੇ ਸਮੇਂ ਦੇ ਵਿੱਚ। ਹੋਰ ਤਾਂ ਸਾਨੂੰ ਕੋਈ ਲੱਗਦੀ ਨਹੀਂ ਗੱਲ। ਪਿਛਲੇ ਸਮੇਂ ਦੇ ਵਿੱਚ ਜੋ ਇੱਕ ਉਹਨਾਂ ਨੂੰ ਸਜ਼ਾ ਵੀ ਹੋਈ ਸੀ, ਉਹਦੀ ਅਪੀਲ ਹੈਗੀ ਪਾਈ ਹੋਈ, ਉਹ ਅਪੀਲ ਤੇ ਉਹਨਾਂ ਨੂੰ ਜ਼ਮਾਨਤ ਮਿਲੀ ਹੋਈ ਹੈਗੀ।
ਸੋ ਸਾਡੇ ਨਾਲ ਸਾਡੇ ਸਹਿਯੋਗੀ ਉਮੇਸ਼ ਇਸ ਵੇਲੇ ਜੁੜ ਚੁੱਕੇ ਨੇ। ਉਮੇਸ਼, ਜਿਸ ਤਰ੍ਹਾਂ ਦੇ ਨਾਲ ਇੱਥੇ ਟੀਮ ਐਨਆਈਏ ਦੀ ਪਹੁੰਚੀ ਹੈ, ਲੇਕਿਨ ਕਿਸਾਨਾਂ ਨੂੰ ਵੱਲੋਂ ਬੜਾ ਵਿਰੋਧ ਕੀਤਾ ਜਾ ਰਿਹਾ ਹੈ, ਕੀ ਕੁਝ ਫਿਲਹਾਲ ਦੀ ਸਥਿਤੀ ਹੈ, ਕੀ ਕੁਝ ਕਹਿਣਾ ਅਧਿਕਾਰੀਆਂ ਦਾ?
ਅਹ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਰਾਮਪੁਰਾ ਪਿੰਡ ਹੈ ਇਹ। ਰਾਮਪੁਰਾ ਪਿੰਡ ਦੇ ਸਰਾਭਾ ਨਗਰ ਵਿੱਚ ਸੁਖਵਿੰਦਰ ਕੌਰ ਖੰਡੀ, ਜੋ ਕਿ ਬੀਕੇਯੂ ਕ੍ਰਾਂਤੀਕਾਰੀ ਦੇ ਜਨਰਲ ਸੈਕਟਰੀ ਹਨ, ਉਹਨਾਂ ਦੇ ਘਰ NIA ਦੀ ਰੇਡ ਸਵੇਰ ਤੋਂ ਹੀ ਚੱਲ ਰਹੀ ਹੈ ਤੇ ਇਸ ਮੌਕੇ ਤੇ ਕਿਸਾਨਾਂ ਵੱਲੋਂ ਪੁਲਿਸ ਦਾ ਘਿਰਾਓ ਕਰਿਆ ਗਿਆ ਤੇ ਕਿਹਾ ਗਿਆ ਕਿ ਜਿੰਨੀ ਦੇਰ ਸਾਨੂੰ ਦੱਸਿਆ ਨਹੀਂ ਜਾਂਦਾ ਕਿ ਇਹ ਰੇਡ ਕਿਸ ਨੇ ਕਰੀ ਹੈ, ਕਿਉਂ ਕਰੀ ਹੈ, ਕਾਹਦੇ ਲਈ ਇੱਥੇ ਸਾਨੂੰ ਰੋਕਿਆ ਜਾ ਰਿਹਾ ਹੈ, ਉਨੀ ਦੇਰ ਉਹ ਇੱਥੇ ਘਿਰਾਓ ਕਰਨਗੇ ਤੇ NIA ਜੇ ਜੋ ਵੀ ਟੀਮ ਕਿਤੋਂ ਵੀ ਆਈ ਹੈ ਉਸ ਨੂੰ ਨਹੀਂ ਜਾਣ ਦਿੱਤਾ ਜਾਵੇਗਾ। ਹੁਣ ਫਿਲਹਾਲ ਇਲਾਕੇ ਦੇ ਐਸਐਚਓ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਇਹ ਉਹਨਾਂ ਦਾ ਕੰਮ ਹੈ, ਉਹਨਾਂ ਨੂੰ ਕੰਮ ਕਰਨ ਦਿਓ, ਨਹੀਂ ਤਾਂ ਇੱਥੇ ਹੋਰ ਪੁਲਿਸ ਵਾਲਾ ਆਊਗਾ ਤਾਂ ਫਿਰ ਕਲੈਸ਼ ਦੀ ਸਥਿਤੀ ਹੋ ਜਾਂਦੀ ਹੈ। ਇਸ ਕਰਕੇ ਤੁਹਾਨੂੰ ਉਹਨਾਂ ਦੇ ਡੀਐਸਪੀ ਨਾਲ ਮਿਲਾ ਦਿੰਦੇ ਆ ਤੇ ਉਹ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ ਕਿ ਉਹ ਕਿਸ ਕਾਰਨ ਇਹ ਰੇਡ ਕਰ ਰਹੇ ਹਨ।
ਸੋ ਇੱਥੇ ਕੀ ਅਧਿਕਾਰੀ ਜਿਹੜੇ ਹੱਲੇ ਵੀ ਮੌਜੂਦ ਨੇ, ਉਹਨਾਂ ਨੂੰ ਰੋਕਿਆ ਗਿਆ ਜਾਂ ਉਹਨਾਂ ਵੱਲੋਂ ਕੋਈ ਇਸ ਤੇ ਬਿਆਨ ਦਿੱਤਾ ਗਿਆ?
ਜੀ ਫਿਲਹਾਲ ਤਾਂ ਉਹ ਅੰਦਰ ਨੇ ਸਾਰੇ, ਪੰਜ ਸੌ ਮੀਟਰ ਤੇ ਬਾਹਰ ਹੀ ਇਹ ਰੁਕੇ ਹੋਏ ਹਨ। ਫਿਲਹਾਲ ਕੋਈ ਜਾਣਕਾਰੀ NIA ਦੇ ਆਫੀਸਰ ਵੱਲੋਂ ਨਹੀਂ ਦਿੱਤੀ ਜਾ ਰਹੀ, ਨਾ ਹੀ NIA ਦਾ ਆਫੀਸਰ ਹਾਲੇ ਤੱਕ ਬਾਹਰ ਆਇਆ ਹੈ ਕੋਈ। ਸਿਰਫ ਪੰਜਾਬ ਪੁਲਿਸ ਦਾ ਇੱਕ ਘੇਰਾ ਹੈ, ਉਸ ਦੇ ਉਹ ਬਾਹਰ ਹੀ ਇਹ ਕਿਸਾਨ ਬੈਠੇ ਨੇ ਤੇ ਉਹਨਾਂ ਇੱਕ ਬੱਸ ਹੈ ਪੰਜਾਬ ਪੁਲਿਸ ਦੀ, ਉਸ ਨੂੰ ਰੋਕਿਆ ਗਿਆ ਹੈ।
ਔਰ ਇੱਥੇ ਕੀ ਕੁਝ ਹੁਣ ਜਿਹੜੇ ਆਗੂ ਪਹੁੰਚੇ ਨੇ, ਕਿਆ ਹੋਰ ਵੀ ਕਿਸਾਨ ਇੱਥੇ ਲਗਾਤਾਰ ਪਹੁੰਚ ਰਹੇ ਨੇ ਔਰ ਕਦੋਂ ਤੋਂ ਰੇਡ ਚੱਲ ਰਹੀ ਹੈ?
ਜੀ ਕਿਸਾਨਾਂ ਵੱਲੋਂ ਪੂਰੇ ਪਿੰਡ ਵਿੱਚ ਕਾਲ ਦਿੱਤੀ ਗਈ ਹੈ ਤੇ ਫਿਲਹਾਲ ਪੂਰੇ ਇਲਾਕੇ ਦੇ ਕਿਸਾਨ ਇੱਥੇ ਇਕੱਤਰ ਹੋਣਾ ਸ਼ੁਰੂ ਹੋ ਜਾਣਗੇ। ਫਿਲਹਾਲ ਸੌ ਦੇ ਕਰੀਬ ਕਿਸਾਨ ਇੱਥੇ ਪਹੁੰਚ ਚੁੱਕੇ ਹਨ। ਇਹ ਰੇਡ ਸਵੇਰ ਪੰਜ ਵਜੇ ਤੋਂ ਦੱਸ ਰਹੇ ਨੇ ਚੱਲ ਰਹੀ ਹੈ ਤੇ ਕੰਟੀਨਿਊ ਹਾਲੇ ਤੱਕ ਇਹ ਰੇਡ ਜਾਰੀ ਹੈਗੀ ਹੈ।
ਸੋ ਕਿਸ ਤਰ੍ਹਾਂ ਦੇ ਇੱਥੇ ਸੁਰੱਖਿਆ ਦੇ ਫਿਰ ਕਿਆ ਪੁਲਿਸ ਫੋਰਸ ਵੀ ਹੋਰ ਇੱਥੇ ਆ ਰਹੀ ਹੈ?
ਜੀ ਬਿਲਕੁਲ, ਪੁਲਿਸ ਫੋਰਸ ਵੀ ਪਹੁੰਚਣਾ ਸ਼ੁਰੂ ਹੋ ਗਈ ਹੈ। ਇਲਾਕੇ ਦੇ ਥਾਣਿਆਂ ਵਿੱਚੋਂ ਐਸਐਚਓਜ਼ ਆਉਣੇ ਸ਼ੁਰੂ ਹੋ ਗਏ ਹਨ, ਸਿਟੀ ਦਾ ਪਹੁੰਚ ਚੁੱਕੇ ਹਨ ਅਤੇ ਬਠਿੰਡੇ ਤੋਂ ਵੀ ਕੁਝ ਪੁਲਿਸ ਦੀ ਫੋਰਸ ਹੋਰ ਇੱਥੇ ਪਹੁੰਚੀ ਹੈ।
ਜੀ ਬਹੁਤ ਬਹੁਤ ਸ਼ੁਕਰੀਆ ਉਮੇਸ਼ ਫਿਲਹਾਲ ਦੀ ਜਾਣਕਾਰੀ ਲਈ। ਸੋ ਫਿਲਹਾਲ ਇੱਥੇ ਮਾਹੌਲ ਜਿਸ ਤਰ੍ਹਾਂ ਦੇ ਨਾਲ ਤਲਖੀ ਵਾਲਾ, ਤਣਾਅ ਵਾਲਾ ਬਣਿਆ, ਕਿਉਂਕਿ ਇੱਥੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਉਂ ਰੇਡ ਕੀਤੀ ਗਈ ਹੈ, ਇਸ ਦੇ ਬਾਰੇ ਸਪਸ਼ਟੀਕਰਨ ਦਿੱਤੇ ਬਿਨਾਂ ਅਧਿਕਾਰੀਆਂ ਨੂੰ ਜਾਣ ਨਹੀਂ ਦਿੱਤਾ ਜਾਏਗਾ।